ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਪਵੰਚਿਆ ਕਿਹੜੀ ਦੁਸ਼ਮਣੀ ਕੱਢ ਰਿਹਾ ਹੈ ਪੰਜਾਬ ਦੇ ਨਾਲ ਕਿਹੜਾ ਵੈਰ ਕੱਢ ਰਿਹਾ ਪੰਜਾਬੀਆਂ ਦੇ ਨਾਲ ਜੱਡਾ ਧਰੋ ਤੂੰ ਅੱਜ ਪੰਜਾਬ ਪੰਜਾਬੀਆਂ ਨਾ ਕਮਾ ਰਿਹਾ ਇਹਨਾਂ ਦਾ ਸ਼ਹਿਰ ਕਿਸੇ ਮੁਗਲਾਂ ਨੇ ਅੰਗਰੇਜ਼ਾਂ ਨੇ ਜਾਂ ਕਿਸੇ ਹੋਰ ਨੇ ਨਹੀਂ ਕਮਾਇਆ ਹੋਣਾ ਯਾਰ ਸਾਉ ਨੂੰ ਪਿੱਛੇ ਛੱਡ ਗਿਆ ਬਾਦਲਾਂ ਨੂੰ ਕੈਪਟਨਾ ਨੂੰ ਸਭ ਨੂੰ ਜਿਹੜਾ ਤੂੰ ਅੱਜ ਪੰਜਾਬ ਨਾਲ ਕਰ ਰਿਹਾ ਸੁ ਪੰਜਾਬ ਦੇ ਲੋਕੋ ਮੇਰੀ ਗੱਲ ਨੂੰ ਸੁਣ ਵੀ ਲਿਓ ਧਿਆਨ ਨਾਲ ਤੇ ਇਹਨੂੰ ਅਖੀਰ ਤੱਕ ਅੱਗੇ ਵੀ ਪਹੁੰਚਾ ਦਿਓ ਤਾਂ ਕਿ ਆ ਸਤੌਜ ਵਾਲੇ ਜਿਹੜੇ ਜਾਲੀ ਇਨਕਲਾਬੀ ਜਿਹਨੂੰ ਜੋਧਾ ਮੰਨੀ ਜਾਂਦੇ ਆ ਬਹੁਤ ਵੱਡਾ ਹੈ ਇਨਕਲਾਬੀ ਆ ਜੋਧਾ ਇਹਦੀ ਸਚਾਈ ਇਹਦੀ ਗਦਾਰੀ ਜੋ ਪਿੱਠੇ ਤੇ ਛੁਰੇ ਮਾਰ ਰਿਆ ਉਹ ਇਹਦੇ ਭਗਤਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਅੱਖਾਂ ਤੋਂ ਜਿਹੜੇ ਖੋਪਰੇ ਚੜਾਏ ਆ ਗਦੇ ਨੂੰ ਦਿਖਦਾ ਇਨੀ ਕੁਸ਼ ਮੋਰੇ ਕਲਾ ਭਵੰਤ ਭਵੰਤੀ ਦਿਖਦਾ ਜੰਦਾਬਾ ਜੰਦਾਬਾ ਇਨਕਲਾਬ ਜੰਦਾਬਾ ਥੱਲੇ ਬੈਠੇ ਨਾਰੇ ਮਾਰੀ ਜਾਂਦੇ ਹੁੰਦੇ ਆ ਉਹਨਾਂ ਨੂੰ ਪਤਾ ਲੱਗੇ ਕਿ ਬੰਦਾ ਕੀ ਕਰ ਰਿਹਾ ਇਸ ਵੇਲੇ ਪੰਜਾਬ ਨਾਲ ਯਾਰ ਪੰਜਾਬ ਦੇ ਵਿੱਚ ਐਸ ਵੇਲੇ ਕਈ ਵੱਖ-ਵੱਖ ਆਦਾਰਿਆਂ ਦੇ ਚੇਅਰਮੈਨ ਚੇਅਰਪਰਸਨ ਨਿਯੁਕਤ ਕੀਤੇ ਗਏ ਆ ਦੋ ਵੱਡੀਆਂ ਚੇਅਰਮੈਨੀਆਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਾਈ ਗਈ ਆ ਬੀਬਾ ਬੀਬਾ ਰੀਨਾ ਗੋਤਾ ਬੀਬਾ ਰੀਨਾ ਗੋਤਾ ਲਾਈ ਗਈ ਹੈ ਜੀ ਇਹ ਦਿੱਲੀ ਤੋਂ ਆ ਤੇ ਆਪ ਦੀ ਕੋਈ ਉੱਥੇ ਇਹ ਕੋਈ ਸੈਕਟਰੀ ਵਗੈਰਾ ਸਕੱਤਰ ਵਗੈਰਾ ਸੀਗੀ ਜਿਹੜੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਲਿਆ ਕੇ ਉੱਥੋਂ ਦਿੱਲੀ ਤੋਂ ਪੰਜਾਬ ਦੇ ਵਿੱਚ ਚੇਅਰਪਰਸਨ ਬੀਬੀ ਲਾ ਦਿੱਤੀ ਗਈ ਆ ਦੂਜਾ ਇਹਨਾਂ ਨੇ ਪੰਜਾਬ ਲਾਰਜ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਜਿਹੜਾ ਲਾਇਆ ਉਹ ਹੈਗਾ ਜੀ ਯੂਪੀ ਤੋਂ ਆ ਕੋਈ ਦੀਪਕ ਚਾਹਾਨ ਉਹਦਾ ਨਾਮ ਹੈ ਉਹ ਸੰਦੀਪ ਪਾਟਕ ਦਾ ਪੀਏ ਹੈ ਜੀ ਇੱਕ ਯੂਪੀ ਤੋਂ ਲਿਆ ਕੇ ਬੰਦਾ ਚੇਅਰਮੈਨ ਲਾਤਾ ਪੰਜਾਬ ਦੇ ਵਿੱਚ ਤੇ ਇੱਕ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਚੇਅਰਮੈਨ ਲਾਤੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਕੀ ਪੰਜਾਬ ਦੇ ਵਿੱਚੋਂ ਯਾਰੋ ਕੋਈ ਬੰਦਾ ਹੀ ਨਹੀਂ ਮਿਲਿਆ ਯਾਰ 3.5 3 ਕਰੋੜ ਪੰਜਾਬੀਆਂ ਦੇ ਵਿੱਚੋਂ ਕੋਈ ਯੋਗ ਬੰਦਾ ਕੋਈ ਇੰਜੀਨੀਅਰ ਬੰਦਾ ਕੋਈ ਪੜਿਆ ਲਿਖਿਆ ਬੰਦਾ ਇਹਨਾਂ ਦੋਵਾਂ ਅਦਾਰਿਆਂ ਦੇ ਵਿੱਚ ਉਹ ਚੇਅਰਮੈਨ ਲਾਉਣ ਨੂੰ ਬੰਦਾ ਨਹੀਂ ਮਿਲਿਆ ਨੌਕਰੀਆਂ ਤਾਂ ਦੇ ਹੀ ਰਹੇ ਬਾਹਰਲਿਆਂ ਨੂੰ ਉਹਦਾ ਕੋਈ ਸ਼ੱਕ ਹੀ ਨਹੀਂ ਤੜਾ ਤੜ ਬਾਹਰਲੇ ਬੰਦੇ ਪੰਜਾਬ ਦੀਆਂ ਨੌਕਰੀਆਂ ਤੇ ਕਾਬਜ ਹੋ ਰਹੇ ਨੇ ਹਿਮਾਚਲ ਤੋਂ ਯੂਪੀ ਤੋਂ ਬਿਹਾਰ ਤੋਂ ਤੇ ਆ ਨਵਾਂ ਜਿਹੜਾ ਬੰਝ ਗੱਡ ਰਿਹਾ ਹੁਣ ਤਾਂ ਇਹਦਾ ਗੱਲ ਛੱਡੋ ਤੁਸੀਂ ਤੁਹਾਨੂੰ ਇੱਕ ਪਿੱਛੇ ਜੇ ਫੋਟੋ ਕਾਫੀ ਵਾਇਰਲ ਹੋਈ ਸੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਬੈਠ ਕੇ ਆਪਣੇ ਮੰਤਰੀਆਂ ਨਾਲ ਮੀਟਿੰਗ ਕਰਦੇ ਆ ਉਸ ਕੁਰਸੀ ਦੇ ਉੱਤੇ ਸੰਸੋਧੀਆਂ ਬੈਠਾ ਹੋਇਆ ਤੇ ਆਲੇ-ਦਾਲ ਇਹਦੇ ਜਿਹੜੇ ਆ ਗੁੰਗੇ ਜਿਹੜੇ ਗੁੰਗੇ ਉੱਠ ਜਿਹੜੇ ਇਹਨਾਂ ਦੇ ਆ ਪੰਜਾਬ ਦੇ ਲੋਕਾਂ ਨੇ ਚੁਣੇ ਆ ਇਹਨਾਂ ਦੇ ਮੰਤਰੀ ਬਣੇ ਹੋਏ ਅੱਜ ਕੱਲ੍ਹ ਜਾਂ ਐਮਐਲਏ ਬਣੇ ਹੋਏ ਉਹ ਆਲੇ-ਦਾਲੇ ਬੈਠੇ ਮਨੀਸ਼ ਸੋਧਿਆ ਇਹਨਾਂ ਦਾ ਦਿੱਲੀ ਵਾਲਾ ਮੁੱਖ ਮੰਤਰੀ ਦੀ ਕੁਰਸੀ ਦੇ ਬੈਠ ਕੇ ਉਹਨਾਂ ਨਾਲ ਮੀਟਿੰਗ ਕਰ ਰਿਹਾ ਯਾਰ ਉਹ ਕਿੱਡਾ ਵੱਡਾ ਧਰੋ ਪੰਜਾਬ ਨਾਲ ਇਸ ਵੇਲੇ ਕਮਾਇਆ ਜਾ ਰਿਹਾ ਕਾਰਨ ਬੜਾ ਸਾਫ਼ ਹੈ ਇਹਨਾਂ ਨੂੰ ਸਾਫ਼ ਤੌਰ ਤੇ ਪਤਾ ਲੱਗ ਗਿਆ ਭਰਾਵੋ ਵੀ ਅਸੀਂ ਕਿਸੇ ਵੀ ਹਾਲਾਤਾਂ ਦੇ ਵਿੱਚ ਪੰਜਾਬ ਵਿੱਚ ਮੁੜ ਕੇ ਨਹੀਂ ਆਉਂਦੇ ਲੁੱਟ ਲੋ ਜਿੰਨਾ ਲੁੱਟਿਆ ਦੁਨਨੇ ਹੱਥੀ ਲੁੱਟ ਲੋ ਜਿੰਨਾ ਪੰਜਾਬ ਲੁੱਟਿਆ ਜਾਂਦਾ ਹੈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਧਿਆਨ ਨਾਲ ਸੁਣ ਲਓ ਪੰਜਾਬ ਕੋ ਇਹ ਜਿਹੀਆਂ ਗੱਲਾਂ ਸੁਣ ਲਿਆ ਕਰੋ ਇੱਧਰ ਲੀਆਂ ਉੱਧਰ ਲੀਆਂ ਸੁਣਦੇ ਰਹਿੰਨੇ ਹਾਂ ਹੋਰ ਹੀਆ ਕੁੱਤ ਪਾਉ ਦੇਖਦੇ ਰਹਿੰਨੇ ਹਾਂ ਚੰਗੀ ਗੱਲ ਜਿਹੜੀ ਧਿਆਨ ਨਾਲ ਸੁਣ ਲਿਆ ਕਰੋ ਜਿਹੜੀਆਂ ਚੰਗੀਆਂ ਗੱਲਾਂ ਜਾਂ ਜੋ ਹਾਲਾਤ ਪੰਜਾਬ ਦੇ ਬਣਿਆ ਜਾਂ ਜੋ ਹਾਲਾਤ ਮਾੜੇ ਹੋ ਰਹੇ ਆ ਪੰਜਾਬ ਦੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਐਨਜੀਟੀ ਦੇ ਵਿੱਚ ਤਰੀਕ ਸੀਗੀ ਬੁੱਢੇ ਦਰਿਆ ਦੀ ਉੱਚੇ ਬਹਾਨੇ ਬਹੂਨੇ ਮਾਰ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਤੇ ਜਿਹੜੇ ਫੈਕਟਰੀਆਂ ਵਾਲੇ ਆ ਉਹਨਾਂ ਦੇ ਵਕੀਲ ਇੱਕ ਤਰੀਕ ਹੋਰ ਲਿਆਏ ਤੇ ਹੁਣ ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਬੀਬੀ ਦਿੱਲੀ ਤੋਂ ਲੈ ਕੇ ਰੀਨਾ ਗੁਪਤਾ ਲਾਤੀ ਉਹ ਫੈਕਟਰੀਆਂ ਨੂੰ ਕਹੂਗੀ ਵੀ ਲਿਆਓ ਕਿੰਨੀ ਫੈਕਟਰੀ ਹੈ ਲੁਧਿਆਣੇ ਚ ਹਜ਼ਾਰਾਂ ਫੈਕਟਰੀ ਹੈ ਜੇ ਇੱਕ ਫੈਕਟਰੀ ਤੋਂ ਕਰੋੜਪਾਉੜਾ ਰੁਪਇਆ ਵੀ ਲੈ ਲਿਆ ਤਾਂ ਹਿਸਾਬ ਲਾ ਲੋ ਅਰਬਾਂ ਰੁਪਇਆ ਇਕੱਠਾ ਕਰਨਗੇ ਅਰਬਾਂ ਰੁਪਇਆ ਇਕੱਠਾ ਐਵੇਂ ਨਹੀਂ ਪੰਜਾਬ ਪ੍ਰੋਡਕਸ਼ਨ ਕੰਟਰੋਲ ਬੋਰਡ ਦੀ ਜਿਹੜੀ ਜਮਾ ਕੇਜਰੀਵਾਲ ਦੀ ਸੱਜੀ ਖੱਬੀ ਬਾਹ ਬੀਬੀ ਉਹ ਲਿਆ ਕੇ ਇਹਨਾਂ ਨੇ ਚੇਅਰਮੈਨ ਇੱਥੇ ਥਾਪੀ ਹੈ ਆ ਇੱਥੇ ਚੁਟਕਲੇ ਸੁਣਾਉਣ ਵਾਲਾ ਸਤੌਜ ਵਾਲਾ ਮਹਾਰਾਜ ਇੱਥੇ ਕਹਾਣੀਆਂ ਸੁਣਾਉਣ ਵਾਲਾ ਤੰਜ ਕਸਣ ਵਾਲਾ ਨਿੰਦਨ ਭੰਡਣ ਵਾਲਾ 24 ਘੰਟੇ ਮਸ਼ਕਰੀਆਂ ਕਰਨ ਵਾਲਾ ਮੂਹ ਸੌਂਟਾ ਹੈ ਬੋਲੀ ਸੌਂਟੇ ਕੇ ਦੰਦ ਜੁੜ ਗਏ ਦੇ ਦੇ ਜਵਾਬ ਤੂੰ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਰਿਹਾ ਬਾਦਲਾਂ ਨੇ ਪੰਜਾਬ ਬਰਬਾਦ ਕਰਤਾ ਕਾਂਗਰਸਾਂ ਨੇ ਆਹ ਕਰਤਾ ਕੀਤਾ ਤਾਂ ਨੂੰ ਤੈਨੂੰ ਲੋਕਾਂ ਨੇ ਮੌਕਾ ਦਿੱਤਾ ਕਿ ਭਵੰਸ਼ਾਂ ਬਾਦਲਾਂ ਨੇ ਬਰਬਾਦ ਕਰਤਾ ਕਾਂਗਰਸਾਂ ਨੇ ਬਰਬਾਦ ਕਰ ਤੈਨੂੰ ਮੌਕਾ ਦਿੱਤਾ ਤੂੰ ਜਿਵੇਂ ਬੇੜਾ ਹੀ ਵਹਾ ਦੇਂਗਾ ਪੰਜਾਬ ਦਾ ਯਾਰ ਬੇਸ਼ਰਮੀ ਵਾਲੀ ਹੱਦੀ ਕਰਤੀ ਤੂੰ ਯਾਰ ਆ ਆ ਕੋ ਸੁੱਡੀਆਂ ਕਰਤੂਤਾ ਯਾਰ ਤੂੰ ਲਿਆ ਲਿਆ ਕਿ ਪਹਿਲਾਂ ਜਿੰਨੇ ਰਸਵਾਰੇ ਮੈਂਬਰ ਭੇਜੇ ਜੀਐਮਪੀ ਬਣਾਏ ਉਹ ਸਾਰੇ ਬੰਦੇ ਬਾਹਰ ਲੈ ਲਿਆ ਕੇ ਪੰਜਾਬ ਦੇ ਵਿੱਚੋਂ ਤੂੰ ਐਂਟੀ ਬਣਾ ਕੇ ਰਸਵਾਰੇ ਮੈਂਬਰ ਬਣਾ ਕੇ ਦਿੱਲੀ ਭੇਜੇ ਉਦੋਂ ਪੰਜਾਬੀ ਕੋਈ ਦਿਖਿਆ ਨਜ਼ਰ ਨਹੀਂ ਆਇਆ ਹੁਣ ਇਸ ਤੋਂ ਪਹਿਲਾਂ ਤੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਬੀਬੀ ਉਹ ਦਿੱਲੀ ਤੋਂ ਲਿਆ ਕੇ ਲਾਈ ਹੁਣ ਆਹ ਹੋਰ ਤੂੰ ਚੇਰਮੈਨੀਆਂ ਆ ਜਿੰਨੇ ਤੇ ਇੱਥੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਹਿਸ਼ਿਆਂ ਦੇ ਉੱਤੇ ਪੱਟੀਆਂ-ਪੱਟੀਆਂ ਕੋਠੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਲੱਖਾਂ ਰੁਪਇਆ ਤਨਖਾਹਾਂ ਨੇ ਉਹਨਾਂ ਦੀਆਂ ਮਹੀਨਿਆਂ ਦੀਆਂ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ ਚੋਂ ਹੁੰਦਾ ਹੈ ਉਹ ਸੁਖਸੈਨੇ ਵਰਗੇ ਤੇ ਹੋਰ ਕਿੰਨੇ ਬੰਦੇ ਬੱਬ ਕੁਮਾਰ ਵਰਗੇ ਕਿੰਨੇ ਬੰਦੇ ਨਹਿਰ ਵਰਗੇ ਜਿਹੜੇ ਤੂੰ ਐਥੇ ਤੇਰੀ ਸਰਕਾਰ ਨੂੰ ਕੰਟਰੋਲ ਕਰਦੇ ਆ ਜਿਹੜੇ ਅਫਸਰਾਂ ਨੂੰ ਹਦਾਇਤਾਂ ਕਰਦੇ ਆ ਡੀਸੀ ਨੂੰ ਫੋਨ ਕਰਦੇ ਆ ਐਸਐਸਪੀ ਨੂੰ ਕਹਿੰਦੇ ਆ ਡੀਜੀਪੀ ਨੂੰ ਕਹਿੰਦੇ ਆ ਵੀ ਆ ਪੰਜਾਬ ਚ ਆਹ ਕਰਨਾ ਪੰਜਾਬ ਚ ਆਹ ਲਗਨੀਤੀ ਕਰਨੀ ਆ ਹੁਣ ਆਹ ਕਰਨਾ ਆ ਕਰਨਾ ਉਹ ਤੇਰੇ ਇੱਥੇ ਲੱਖਾਂ ਰੁਪਇਆ ਤਨਖਾਹਾਂ ਦੇ ਕੇ ਚੰਡੀਗੜ੍ਹ ਸਰਕਾਰੀ ਕੋਠੀਆਂ ਚ ਬਿਠਾਏ ਹੋਏ ਬੰਦੇ ਨੇ ਕੋਈ ਹੈ ਪੰਜਾਬੀ ਬੰਦਾ ਉੱਥੇ ਜਾਂ ਤੂੰ ਕਹਿ ਕਾਬਲ ਨਹੀਂ ਮੈਂ ਅਸਤੀਫਾ ਦੇ ਪਾਸੇ ਹੋ ਜਾਂ ਬਹਾਂ ਖੜੀਆਂ ਕਰ ਜਾਂ ਪੰਜਾਬ ਦੇ ਲੋਕਾਂ ਨੂੰ ਦੱਸ ਵੀ ਤੱਥ ਉਹ ਇਹਨਾਂ ਨੇ ਧੱਕੇ ਨਾਲ ਆ ਕੇ ਤੇ ਵੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੇ ਇਹ ਕਾਬਜ ਹੋ ਕੇ ਤੇ ਪੰਜਾਬ 'ਚ ਰਾਜ ਕਰ ਰਹੇ ਆ ਜਾਂ ਗੱਲ ਨੂੰ ਮੰਨ ਲੋਕਾਂ ਜਾ ਕੇ ਤੂੰ ਕੱਲੀਆਂ ਗੱਲਾਂ ਵਾਲਾ ਰਹਿ ਗਿਆ ਕੱਲੇ ਝਟਕਲੇ ਸੁਣਾਉਣ ਵਾਲਾ ਰਹਿ ਗਿਆ ਉਹ ਸੁਣਾਉਣਾ ਡੂਢਾ ਜਿਹੜਾ ਹੋਰ ਸੁਣਾਉਣਾ ਤੂੰ ਬਰਵਾਦ ਕਰਕੇ ਛੱਡੇਗਾ ਪੰਜਾਬ ਨੂੰ ਤਾਂ ਨੀਤੀ ਦੇਖੋ ਜਿਹੜੀਆਂ ਦੋ ਇਹਨਾਂ ਨੇ ਲੈ ਕੇ ਆ ਨਿਯੁਕਤੀਆਂ ਕੀਤੀਆਂ ਨੇ ਚਿਹਰੇ ਮਨਾਂ ਦੀਆਂ ਅਗਲੀ ਗੱਲ ਖੋਰ ਸੁਣ ਲਓ ਪੰਜਾਬ ਦੇ ਲੋਕੋ 24 ਸਾਢੇ 24000 ਕਿੱਲਾ ਧਿਆਨ ਨਾਲ ਸੁਣ ਲਿਓ 24 ਸਾਢੇ 24000 ਏਕੜ ਜ਼ਮੀਨ ਪੰਜਾਬ ਦੀ ਗਲਾਡਾ ਨੇ ਐਕਵਰ ਕਰਨੀ ਹੈ ਪੰਜਾਬ ਸਰਕਾਰ ਨੇ ਆ ਸੋਡੇ ਚਿਹਤੇ ਮੁੱਖ ਮੰਤਰੀ ਨੇ ਸਤਾਉ ਜਾਲੇ ਮਹਾਰਾਜ ਨੇ ਯਾਲੀ ਇਨਕਲਾਬੀ ਨੇ ਮਨਜ਼ੂਰੀ ਦਿੱਤੀ ਹੈ ਸਰਕਾਰ ਨੇ ਗਲਾਡਾ ਨੂੰ ਤੁਸੀਂ 24000 ਏਕੜ ਪੈੜੀ ਲੁਧਿਆਣੇ ਦੇ ਮੋਗੇ ਦੇ ਲੁਧਾਨ ਦੇ 40 ਪਿੰਡਾਂ ਦੇ ਮੋਗੇ ਦੇ ਆ ਬੁੱਗੀਪੁਰਾ ਚਗਾਮਾ ਰੌਲੀ ਇੱਥੇ ਚਾਰ ਪੰਜ ਪਿੰਡਾਂ ਦੀ ਇਹਨਾਂ ਦੀ 40 ਪਿੰਡ ਲੁਧਿਆਣੇ ਦੇ 45 50 ਪਿੰਡਾਂ ਦੀ 24000 ਏਕੜ ਗਲਾੜਾ ਅਕਵਾਇਰ ਕਰਨ ਜਾ ਰਹੀ ਹੈ ਕਾਦੇ ਲਈ अर्ਬਨ ਸਟ੍ਰੈਟਾ ਬਣਾਉਣ ਲਈ ਖੱਦ ਹੋ ਗਈ ਯਾਰ ਆ 50000 ਕਿੱਲਾ ਸਾਡਾ ਆ ਭਾਰਤ ਮਾਲਾ ਪ੍ਰੋਜੈਕਟ ਸੜਕਾਂ ਦੇ ਰੁਕ ਗਿਆ ਉਹ ਬਣਤੇ ਐਡੇ ਨੇ ਟੱਬੇ 22 ਫੁੱਟ ਦੀਆਂ ਬਣਾ ਕੇ ਸੜਕਾਂ ਪਾਈ ਜੋਗ ਜਿਹੜੀ ਅਪਜਾਉ ਜ਼ਮੀਨ ਸੀ ਰੋਖ ਲਈ ਆ ਕੋਈ ਬੁਲਟ ਰੇਲ ਕੱਢਣ ਲੱਗਿਆ ਹੈ ਹੋਰ ਰੇਲ ਦੀਆਂ ਲੀਹਾਂ ਕੱਢਣ ਲੱਗਿਆ ਹੈ ਹਜ਼ਾਰਾਂ ਏਕੜ ਉਧਰ ਰੁਕ ਜਾਣੀਆਂ ਸਾਡੀ ਜ਼ਮੀਨ ਆ ਨਮਾ 500 ਡਾ ਤਕਲਾ ਗੜਦਾ ਸੇ ਦਾ ਥੋੜੀ ਹਿੱਕ ਚ ਪੰਜਾਬੀ ਹੋਰ 24000 ਏਕੜ ਥੋੜੀ ਪੰਜਾਬ ਦੀ ਹੋਰ ਜ਼ਮੀਨ ਲੁਧਿਆਣੇ ਤੇ ਆ ਮੋਗੇ ਜਿਹੜੇ ਦੋ ਜ਼ਿਲ੍ਹੇ ਦੇ ਪਿੰਡਾਂ ਦੀਆਂ 2445 ਪਿੰਡਾਂ ਦੀ 24000 ਜ਼ਮੀਨ ਏਕੜ ਜ਼ਮੀਨ ਥੋੜੀ ਇਹਨਾਂ ਨੇ ਗਲਾਡਾ ਨੇ ਐਕਵਾਇਰ ਕਰਨੀਆਂ ਅਰਬਨ ਸਟੇਟਾ ਬਣਾਉਣ ਲਈ ਅਰਬਨ ਸਟੇਟਾ ਦਾ ਚਿਹਰਾ ਹੂਗਾ ਕੌਣ ਪੰਜਾਬੀ ਰਹਿਣਗੇ ਉਹਦਾ ਮਾਰਕੀਟ ਆ ਰਹੀਆਂ ਬਾਹਰ ਕੈਨੇਡਾ ਅਮਰੀਕਾ ਨੂੰ 50 ਤਾਂ ਪਿੰਡ ਖਾਲੀ ਹੋ ਗਏ ਸਾਡੇ ਤਾਂ ਕੋਈ ਮੁੰਡਾ ਨਹੀਂ ਦਿਖਦਾ ਆਪਣੇ ਗਰਾਉਂਡਾਂ 'ਚ ਸੱਥਾਂ ਇਹ ਨਹੀਂ ਕੋਈ ਦਿਖਦਾ ਕੋਈ ਕਾਲ ਸਾਡੇ ਸੁੰਨੇ ਹੋ ਗਏ ਬੰਦ ਹੋ ਗਏ ਕਾਲ ਸਾਡੇ ਕੌਣ ਆ ਪੰਜਾਬ 'ਚ ਆਲਫਨਸਟੇਟ ਨਾ ਰਹੂਗਾ ਕੌਣ ਕੋਈ ਹਮਾ ਚਲਦਾ ਆ ਕੇ ਕੋਈ ਯੂਪੀ ਦਾ ਆ ਕੇ ਕੋਈ ਰਾਸਤਾਨ ਦਾ ਕੋਈ ਬਿਹਾਰ ਦਾ ਆ ਕੇ ਰਹੂਗਾ ਉਹ ਸੰਭਲ ਜੋ ਏ ਉਹ ਅਕਲ ਦੇ ਉਹ ਦੁਸ਼ਮਣੋਂ ਪੰਜਾਬੀਓ ਸੰਭਲ ਜੋ ਓਏ ਇਹ ਇਹ ਚੀਜ਼ ਦਾ ਵਿਰੋਧ ਕਰੋ ਓਏ 24000 ਕਿੱਲਾ ਦੇਖ ਲਓ 50000 ਕਿੱਲਾ ਪਹਿਲਾਂ ਸੜਕਾਂ ਦੀ ਰੋਕੀ ਤੇ ਹਜ਼ਾਰਾਂ ਇੱਕ ਰੇਲ ਦੀਆਂ ਲੀਹਾਂ ਜ ਰੁਕੜੀਆਂ ਕਲੌਨੀਆਂ ਦੇ ਵਿੱਚ ਪਤਾ ਨਹੀਂ ਕਿੰਨੀ ਜ਼ਮੀਨ ਪੰਜਾਬ ਦੀ ਰੁਕ ਚੁੱਕੀ ਹੈ ਪੰਜਾਬ ਦੇ ਵਿੱਚ ਇਸ ਵੇਲੇ ਜ਼ਮੀਨ ਨਹੀਂ ਮਿਲ ਰਹੀ ਤੇ 24000 ਕਿੱਲਾ ਗਲਾਡਾ ਨੇ ਧੱਕੇ ਨਾਲ ਕੁਆਇਰ ਕਰਨੀ ਹੈ ਸੋਨੂੰ ਮੂੰਹੋਂ ਮੰਗੇ ਪੈਸੇ ਦੇਣਗੇ ਵੀ ਆਹ ਲੋ 20 ਕਰੋੜ ਮੰਗਦੇ ਹਾਂ 25 ਮੰਗਦੇ ਹਾਂ ਚੱਕ 30 ਕਰੋੜ ਚੱਕ 35 ਕਰੋੜ ਸਾਡੇ ਵਾਲੇ ਖੁਸ਼ ਹੋਏ ਚੌੜੇ ਫੜਦੇ ਆਹ ਕਿੱਲੇ ਦਾ 20 ਕਰੋੜ ਮਿਲ ਗਿਆ ਹੁਣ ਤੁਹਾਨੂੰ ਮੈਂ ਗੱਲ ਸੁਣਾਉਣਾ ਧਿਆਨ ਨਾਲ ਸੁਣ ਲਿਓ ਸਾਂਝਾ ਕਰਦੇ ਹਾਂ ਉਹਨੂੰ ਅਜੀ ਪਾਲ ਬਰਾੜ ਮੇਰਾ ਮਿੱਤਰ ਹੈ ਮੈਨੂੰ ਅੱਜ ਹੀ ਗੱਲ ਸੁਣਾ ਰਿਹਾ ਸੀ ਕਹਿੰਦਾ ਲਖਿਆ ਮਹਾਲੀ ਦੇ ਵਿੱਚ ਕਿਸੇ ਬੰਦੇ ਨੇ 4 ਕਿੱਲੇ ਜ਼ਮੀਨ ਵੇਚੀ 5 ਕਰੋੜ ਨੂੰ ਕਿੱਲਾ 20 ਕਰੋੜ ਦੀ ਜ਼ਮੀਨ ਵੇਚਤੀ 20 ਕਰੋੜ ਦੀ ਜ਼ਮੀਨ ਵੇਚ ਕੇ ਵੱਡੀਆਂ ਗੱਡੀਆਂ ਗੁੱਡੀਆਂ ਲੈ ਲਈਆਂ ਮਹਿੰਗੇ ਸ਼ੌਂਕ ਪਗਾਉਣ ਲੱਗ ਗਿਆ ਤੇ ਇੱਕ ਵੱਡਾ ਸਾਰਾ ਉਹਨੇ ਕੋਈ ਸ਼ੋਰੂਮ ਜਿਹਾ ਲੈ ਲਿਆ ਉਹਨਾਂ ਪੈਸਿਆਂ ਦਾ ਅੱਜ ਉਹ ਵੱਡੇ ਸਾਰੇ ਆਪਣੀ ਸ਼ੋਰੂਮ ਦੇ ਵਿੱਚ ਸਲੂਨ ਖੋਲੀ ਬੈਠਾ ਹੈ ਵਾਲ ਕੱਟਦਾ ਹੈ ਨਾਈ ਬਣਿਆ ਬੈਠਾ ਹੈ ਜੇ ਕਰਤੂਤ ਥੋੜਾ ਸਾ ਡੱਬਾ ਹੋਊਗਾ ਟਿਫਨ ਮੰਗਤੇ ਹੋਣ ਮੰਗਤੇ ਬਣੋਗੇ ਮੰਗਤੇ ਠੂਠੇ ਫੜ ਕੇ ਮੰਗਦੇ ਫਿਰੋਗੇ ਜੇ ਨਾ ਤੁਸੀਂ ਜ਼ਮੀਨਾਂ ਸੰਭੀਆਂ ਆਪਣੀਆਂ ਕੇਵਲ ਕਿੱਲਾ ਦੋ ਕਿੱਲੇ ਆ ਪੰਜ ਕਿੱਲੇ ਆ 10 ਕਿੱਲਿਓ ਆਪਣੀਆਂ ਜ਼ਮੀਨਾਂ ਨਾ ਵੇਚੋ ਮੈਂ ਕਹਿੰਦਾ ਤੇ ਤੁਹਾਨੂੰ 5 ਅਰਬ ਵੀ ਕਿੱਲੇ ਦੇਣਾ ਆਪਣੀ ਜ਼ਮੀਨ ਨਾ ਉਹ ਵੇਚੋ ਪੈਸਾ ਨਹੀਂ ਖੜਨਾ ਪੈਸਾ ਜਾਣਾ ਰੇਤ ਨੂੰ ਕਰ ਜਾਣਾ ਮੁਠੀ ਚੋਂ ਨਹੀਂ ਖੜਨਾ ਪੈਸਾ ਤੁਹਾਡੇ ਕੋਲ ਉਹ ਧਰਤੀ ਮਾਂ ਆ ਵਿੱਚ ਉਹ ਸਾਡਾ ਧਰਤੀ ਕਰਕੇ ਇਹਨਾਂ ਜ਼ਮੀਨਾਂ ਕਰਕੇ ਦਾ ਸਾਡਾ ਸਾਰਾ ਕੁਝ ਇੱਥੇ ਜਾਂਦਾ ਇਤਿਹਾਸ ਬੋਲੀ ਦਾਵਾ ਸਭ ਕੁਝ ਜ਼ਮੀਨਾਂ ਕਰਕੇ ਹੀ ਆ ਯਾਰ ਜੱਡੇ ਕਮਲੇ ਹੋਇਆ ਦੇਖੋ ਦੇਖ ਲੋ ਜ਼ਮੀਨਾਂ ਵੇਚੀ ਜਾਂਦੇ ਆ ਤੇ ਮਹਾਲੀ ਦੇ ਵਿੱਚ ਜਦੋਂ ਜ਼ਮੀਨਾਂ ਵੇਚੀਆਂ ਲੋਕਾਂ ਨੇ ਖੁਸ਼ ਹੋਏ ਅੱਜ ਮਹਾਲੀ ਦੇ ਲੋਕ ਛੋਟੀਆਂ ਛੋਟੀਆਂ ਦੁਕਾਨਾਂ ਦੇ ਉੱਤੇ ਜਾਂ ਤਾਂ ਕਰਿਆਨੇ ਦਾ ਸਾਮਾਨ ਵੇਚਦੇ ਆ ਜਾਂ ਵੱਡੀਆਂ ਵੱਡੀਆਂ ਦੁਕਾਨਾਂ ਦੇ ਚੌਂਕੀਦਾਰ ਬਣੇ ਖੜੇ ਆ ਕਈ ਕਰੋੜਾਂ ਦੇ ਕਿੱਲੇ ਵਿੱਚ ਨਾਲੇ ਲੋਕੋ ਪੰਜਾਬੀਓ ਸਮਝ ਜੋ ਇਹ ਗੱਲ ਸੰਭਲ ਜਾਓ ਇਹ ਪਤਾ ਲੱਗਿਆ ਵੀ ਬਿਸ਼ਪ ਬੈਂਕ ਤੋਂ ਕੋਈ ਕਰਜ਼ਾ ਲੈਣ ਦੀ ਖਾਤਰ ਆ ਪਰਸੋਂ ਦਾ ਅਖਬਾਰ ਜੀਤ ਖਬਰ ਚ ਖਬਰ ਲੱਗੀ ਹੈ ਵੀ ਬਿਸ਼ਪ ਬੈਂਕ ਤੋਂ ਕਰਜ਼ਾ ਲੈਣ ਦੀ ਖਾਤਰ ਆ ਸਾਰਾ ਜਿਹੜਾ ਇਹਨੇ ਕੰਮ ਕੀਤਾ ਵੀ ਲੁਧਿਆਣੇ ਦੇ ਮੋਗੇ ਦੋ ਜ਼ਿਲ੍ਹਿਆਂ ਦੇ 40-45 ਪਿੰਡਾਂ ਦੀ ਜਿਹੜੀ 24000 ਏਕੜ ਪੈੜੀ ਆ ਜ਼ਮੀਨ ਹੈ ਉਹ ਗਲਾਡਾ ਨੂੰ ਮਨਜ਼ੂਰੀ ਦੇ ਕੇ ਅਕਵਾਇਰ ਕਰਾਉਣ ਜਾ ਰਿਹਾ soa ਦਾ ਜਾਲੀ ਇਨਕਲਾਬੀ ਮੁੱਖ ਮੰਤਰੀ ਪੰਜਾਬ ਹਲੇ ਵੀ ਤੁਸੀਂ ਨਹੀਂ ਸਮਝੋਗੇ ਇਹ ਜਾਂਦਾ ਜਾਂਦਾ ਇਹਨੂੰ ਪਤਾ ਹੈ ਇਹਨਾਂ ਨੂੰ ਇਹਨੂੰ ਸਾਫ਼ ਪਤਾ ਲੱਗਾ ਵੀ ਦਿੱਲੀ ਚ ਪੁੱਛਤੇ ਇੱਥੇ ਲੋਕ ਸਾਫ਼ ਕਰਨਗੇ ਸੁਪੜ ਉਦੋਂ ਪਹਿਲਾਂ ਪਹਿਲਾਂ ਜਿੱਥੇ ਦਾ ਲੱਗਦਾ ਲਾਲ ਉਹ ਲੁੱਟ ਲੋ ਸਭ ਇਸ ਕਰਕੇ ਪੰਜਾਬ ਨੂੰ ਬਰਬਾਦ ਕਰ ਰਹੇ ਆ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜੀ ਗਲਾਡਾ ਦੁਆਰਾ ਜ਼ਮੀਨਾਂ ਖਵਲ ਕੀਤੀਆਂ ਜਾਣੀਆਂ ਲੋਕੋ ਸੋਨ ਨੂੰ ਅਪੀਲ ਕਰਦਾ ਜਿੰਨਾ ਪਿੰਡਾਂ ਦੀਆਂ ਜ਼ਮੀਨਾਂ ਹੋਣਗੀਆਂ ਕਿਸਾਨਾਂ ਦੀਆਂ ਉਹਨਾਂ ਨੂੰ ਪੀਲਾ ਕਿਸੇ ਵੀ ਕੀਮਤ ਤੇ ਮੇਰਾ ਵੀਰ ਜ਼ਮੀਨ ਨਾ ਉਹ ਦੇਓ ਚਾਹੇ ਤੁਹਾਨੂੰ 2 ਅਰਬ ਵੀ ਕਿੱਲੇ ਦਾ ਕੇ ਦੇ ਦਿਨ 5 ਅਰਬ ਵੀ ਕਿੱਲੇ ਦਾ ਤੁਹਾਨੂੰ ਰੁਪਈਆ ਕੇ ਦੇਣ ਤੇ ਮੈਂ ਇੱਕ ਸਾਂਝੇ ਬੰਦਿਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਮੁੱਦੇ ਤੇ ਇਕੱਠੇ ਹੋ ਕੇ ਲੜੋ ਯਾਰ ਇਕੱਲੇ ਇਕੱਲੇ ਲੜੋ ਅੱਲਾ ਵੀ ਖਾਦੀ ਹੈ ਕੋਈ ਹੁਣ ਇਹ ਮੈਂ ਤੂੰ ਆਲੀ ਹੁਣ ਤੂੰ ਮੈਂ ਆਲੀ ਗੱਲ ੁੱੜ ਗਈ ਤੌਣ ਕਿੱਲੇ ਆਲੀ ਗੱਲ ਮੇਰਾ ਵੀ ਕੱਢ ਦਿਓ ਪੰਜਾਬ ਵਾਲੇ ਜੁੜੀਆਂ ਨਾਲ ਆਓ ਤੁਹਾਨੂੰ ਅਪੀਲ ਕਰਦਾ ਮੁੱਦਾ ਬਹੁਤ ਗੰਭੀਰ ਬਣ ਗਿਆ ਪੰਜਾਬ ਬਰਫੀ ਡਲੀਆਂ ਨੂੰ ਖੁਰਦਾ ਜਾਂਦਾ ਉਹ ਪੰਜਾਬੀਆਂ ਦੇ ਹੱਥੋਂ ਸਮਝੋ ਲੋਕੋ ਸਮਝੋ ਤੁਸੀਂ ਆ ਦੋ ਜਿਹੜੀਆਂ ਵੱਡੀਆਂ ਆ ਕਾਰਵਾਈਆਂ ਤੁਹਾਡੇ ਮੁੱਖ ਮੰਤਰੀ ਨੇ ਕੀਤੀਆਂ ਕੀ ਭਗਤੋ ਅੱਖਾਂ ਖੋਲ ਕੇ ਜਿਹੜੇ ਅੰਨੇ ਭਗਤ ਬਣੇ ਹੋਏ ਐ ਸੋਚੋਗੇ ਨਾ ਗੱਲਾਂ ਬਾਰੇ ਵੀ ਪੰਜਾਬ ਦੀ ਬਰਬਾਦੀ ਇਹ ਬੰਦਾ ਕਿਵੇਂ ਕਰ ਰਿਹਾ ਪਾਣੀਆਂ ਤੇ ਵੀ ਗੱਲ ਕਰਾਂਗੇ ਅੱਜ ਹੋ ਗਈ 20 ਤਰੀਕ ਕੱਲ ਨੂੰ 21 ਐ 21 ਨੂੰ ਪਾਣੀ ਦੁਬਾਰਾ ਫੇਰ ਬੰਡੇਆਂ ਨੂੰ ਨਵਾਂ ਸਾਲ ਸ਼ੁਰੂ ਹੋਣਾ ਪਾਣੀ ਦਾ ਫੇਰ ਦੇਖਦੇ ਕਿੰਨਾ ਕ ਰੌਲਾ ਪਾਉਂਦੇ ਬੀਬੀ ਐਮ ਬੀ ਦੇ ਉੱਤੇ ਪਾਖੜੇ ਤੇ ਕਿੰਨੇ ਕ ਜਾ ਕੇ ਬੈਠਦੇ ਵੀ ਪਾਣੀ ਧੋਖ ਲਿਆ ਦੱਸੂ ਤੁਹਾਨੂੰ ਉਹ ਵੀ ਦੱਸਾਂਗੇ ਕਿ ਕਿੰਨਾ ਪਾਣੀ ਹੁਣ ਜਾਂਦਾ ਹਰਿਆਣੇ ਨੂੰ ਰਾਜਸਥਾਨ ਨੂੰ ਦਿੱਲੀ ਨੂੰ ਤੇ ਜੰਮੂ ਨੂੰ ਹਾਂ ਹੱਥੇ ਗੱਲ ਹੋਰ ਹੈਗੀ ਅੱਛਾ ਬਹੁਤ ਸੋਹਣਾ ਗੱਲ ਕੀਤੀ ਮੁੰਡੇ ਨੇ ਥੱਲੇ ਚਿਪਣੀ ਕਰਤੀ ਮੈਂ ਗੱਲ ਭੁੱਲ ਗਿਆ ਜੀ ਭਵਨ ਸਿੰਘ ਮਟੌਰ ਪੱਤਰਕਾਰ ਆ ਮੁੰਡਾ ਸਾਡਾ ਮਿੱਤਰ ਆ ਸਾਰੀ ਜਥੇਬੰਦੀ ਦਾ ਵੀ ਸਾਥੀ ਆ ਸਾਡੀ ਟੀਮ ਦਾ ਵੀ ਹਿੱਸਾ ਹੈ ਕਾਲੇ ਪਾਣੀਆਂ ਦਾ ਮੋਰਚਾ ਸਾਡੇ ਨਾਲ ਪੂਰੇ ਪੰਜਾਬ ਚ ਗਿਆ ਉਹ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸਰਕਾਰ ਦੀ ਪੋਲ ਖੋਲਦਾ ਉਸ ਬੰਦੇ ਨੂੰ ਉਸ ਰੋਪੜ ਜ਼ਿਲ੍ਹੇ ਦੇ ਵਿੱਚ ਉੱਥੋਂ ਦਾ ਥਾਣੇਦਾਰ ਐਸਐਚਓ ਸੱਜ ਕੇ ਕਹਿੰਦਾ ਫੋਨ ਕਰਦਾ ਉਹਨੂੰ ਕਿ ਲਿਆ ਜੀ ਤੁਹਾਡਾ ਡਾਕ ਟੈਸਟ ਕਰਾਉਣਾ ਸ਼ਿਕਾਇਤ ਆਈ ਹੈ ਤੁਹਾਡੇ ਕੋਲ ਹੱਦ ਹੋ ਗਈ ਕੀ ਪੁਲਿਸ ਕੋਲ ਅਧਿਕਾਰ ਹੈਗਾ ਵੀ ਜਿਹੜੇ ਮਰਜ਼ੀ ਬੰਦੇ ਨੂੰ ਬੁਲਾ ਕੇ ਕਹਦਾ ਕਿ ਮੇਰਾ ਡਾਕ ਟੈਸਟ ਕਰਨਾ ਉਹ ਚਲਾਏਗਾ ਥਾਣੇ ਕਹਿੰਦਾ ਦੱਸੋ ਕੀ ਸ਼ਿਕਾਇਤ ਦਾ ਮੈਂ ਕਰਾਉਣ ਨੂੰ ਤਿਆਰ ਆਂ ਉਹਨੂੰ ਇੱਕ ਫਰਲਾ ਲਿਖ ਦੇਦਾ ਮੁੰਸ਼ੀ ਨੇ ਉੱਥੇ ਥਾਣੇ 'ਚੋਂ ਵੀ ਜਾ ਫਰਲਾ ਲੈ ਜਾ ਚਿੱਠੀ ਲੈ ਜਾ ਤੇ ਫਲਾਣੇ ਹਸਪਤਾਲ ਜਾ ਸਰਕਾਰੀ ਹਸਪਤਾਲ 'ਚ ਤੇ ਉੱਥੇ ਜਾ ਕੇ ਆਪਣਾ ਟੈਸਟ ਕਰਾ ਕੇ ਆ ਉਹ ਉੱਥੇ ਚਲੇ ਗਿਆ ਉਹ ਟੈਸਟ ਕਰਾਇਆ ਟੈਸਟ ਚ ਆਉਣਾ ਕੀ ਸੀ ਕਿਵੇਂ ਹੈਰਾਨ ਕਰਦੇ ਆ ਪੁਲਿਸ ਵਾਲੇ ਵੀ ਜਾਂ ਸਰਕਾਰ ਕਿਵੇਂ ਹੋ ਜੇ ਬੰਦਿਆਂ ਨੂੰ ਪਰੇਸ਼ਾਨ ਕਰ ਰਹੀ ਹੈ ਜੋ ਪਾਂਸੂ ਮਟੌਰ ਬਾਰੇ ਸਾਰਾ ਰੋਪੜ ਜ਼ਿਲ੍ਹਾ ਜਾਣਦਾ ਵੀ ਉਹ ਬੰਦੇ ਨੇ ਮਾਈਨਿੰਗ ਦੇ ਖਿਲਾਫ ਜੋ ਉੱਥੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਗੰਦ ਪਾਇਆ ਜਾ ਰਿਆ ਸੀਗਾ ਉੱਥੇ ਰੇੜੀਆਂ ਲਾ ਕੇ ਤੇ ਪੱਤਰਕਾਰੀਆਂ ਆ ਮਾਰ ਕੇ ਪਾਣ ਜੀ ਦੀਆਂ ਕੰਧਾਂ ਖਰਾਬ ਕੀਤੀਆਂ ਜਾ ਰਹੀ ਸੀ ਉੱਥੇ ਗੁਰੂ ਘਰਾਂ ਦੀਆਂ ਉਹਦੇ ਖਿਲਾਫ ਜਾਂ ਜਿਹੜਾ ਇਹ ਮੁੱਦਾ ਹੋਇਆ ਪੰਜਾਬ ਦਾ ਉਹ ਬੰਦਾ ਹਮੇਸ਼ਾ ਬੇਬਾਕੀ ਨਾਲ ਬੋਲਿਆ ਤੇ ਲੜਿਆ ਉਹਨੂੰ ਕਹਿੰਦੇ ਪੁਲਸ ਵਾਲੇ ਕਹਿੰਦਾ ਡਰਗ ਟੈਸਟ ਕਰਾ ਤੂੰ ਨਸ਼ਾ ਕਰਦਾ ਹੈ ਇਹ ਜੁੱਧ ਨਸ਼ਾ ਵਿਰੁੱਧ ਦੇਖੋ ਇਹਨਾਂ ਦਾ ਕੰਮ ਜਿਹੜੇ ਬੰਦੇ ਬੋਲਦੇ ਆ ਮਾੜਾ ਮੋਟਰ ਨੂੰ ਦੱਬਣਾ ਕਿਵੇਂ ਆ ਸੋ ਮੇਰੀ ਬੇਨਤੀ ਆ ਪੰਜਾਬੀ ਉਹ ਹੱਥ ਮਾਨ ਕੇ ਸੁਣੋ ਮੈਂ ਤਾਂ ਬਾਰ ਬਾਰ ਅਪੀਲ ਹੀ ਕਰਦਾ ਯਾਰ ਕਿ ਦਿਨੋਂ ਦਿਨ ਮਸਲਾ ਪੰਜਾਬ ਦਾ ਅਗਭੀਰ ਹੁੰਦਾ ਜਾਂਦਾ ਹੈ ਇਹ ਬੰਦਾ ਦਿਨੋਂ ਦਿਨ ਪੰਜਾਬ ਦੇ ਹੱਕ ਹਿੱਤ ਸੈਂਟਰ ਅੱਗੇ ਵੀ ਵੇਚ ਰਿਹਾ ਲਟਿਆ ਪਿਆ ਉਹ ਤਾਂ ਜਿਹੜੇ ਧਾੜਵੀ ਦਿੱਲੀੋਂ ਉਹਨਾਂ ਲੋਕਾਂ ਨੇ ਧੂੜ ਚਟਾਤੀ ਉਹ ਆ ਕੇ ਸਾਰੇ ਪੰਜਾਬ ਬਹਿ ਗਏ ਕੇਜਰੀਆਲ ਸਸੋਧੀਆ ਜਿੰਨੇ ਦੂਜੇ ਤੀਜੇ ਸਭ ਆ ਕੇ ਹੁਣੋਂ ਪੰਜਾਬ ਬੈਠੇ ਆ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ ਚ ਹੁੰਦਾ ਰੋਜ਼ ਇਹ ਜਹਾਜ਼ ਉੱਡਦਾ ਹੈ ਕੇਜਰੀਵਾਲ ਲੈ ਕੇ ਉੱਡਦਾ ਹੈ ਪੰਜਾਬ ਦਾ ਜਹਾਜ਼ ਹੈ ਪੰਜਾਬ ਦੇ ਖਜ਼ਾਨੇ ਦਾ ਸਾਰਾ ਜਿਹੜਾ ਤੇਲ ਵਰਤਿਆ ਜਾਂਦਾ ਲੱਖਾਂ ਰੁਪਈਆ ਦਾ ਉਹ ਬਰਬਾਦੀ ਪੰਜਾਬ ਦੀ ਹੋ ਰਹੀ ਹੈ ਪਾਣੀ ਵਾਂਗੂ ਪੰਜਾਬ ਦੇ ਲੋਕਾਂ ਦਾ ਪੈਸਾ ਇਹ ਬੰਦਾ ਉਹਨਾਂ ਦਿੱਲੀਆਂ ਦੇ ਲੁੱਟਾ ਰਿਹਾ ਤੇ ਬਹਾਰ ਰਿਹਾ ਪਰ ਨਹੀਂ ਸਾਡੇ ਲੋਕਾਂ ਨਾਲ ਗੱਲਾਂ ਦਾ ਕੋਈ ਲੈਣਾ ਸਾਰੋਕਾਰ ਨਹੀਂ ਸਾਡੇ ਲੋਕਾਂ ਨੂੰ ਕੱਲ ਨੂੰ ਕੋਈ ਨਾ ਕੋਈ ਮੁਫਤ ਸੀਜ ਦੇ ਦਿਓ ਅਸੀਂ ਫਿਰ ਉਹਨਾਂ ਦੇ ਪਿੱਛੇ ਆਂ ਇਹ ਤੁਹਾਡੀ ਮੁਫਤ ਖੋਰੀ ਨੇ ਤੁਹਾਡੀ ਮਾਨਸਿਕਤਾ ਦੀ ਜਿਹੜੀ ਕੰਗਾਲੀ ਆ ਬਹੁਤ ਤੌਰ ਤੇ ਜਿਹੜੇ ਆਪਾਂ ਕੰਗਾਲ ਹੋ ਗਏ ਸੋਚ ਨਹੀਂ ਛੜਤਾ ਪੰਜਾਬ ਬਾਰੇ ਪਾਣੀਆਂ ਬਾਰੇ ਧਰਤੀ ਬਾਰੇ ਇਤਿਹਾਸ ਬਾਰੇ ਬੋਲੀ ਬਾਰੇ ਉਹਦਾ ਕਰਕੇ ਆਪਾਂ ਇੱਥੋਂ ਤੱਕ ਆ ਗਏ ਆਂ ਸੋ ਮੇਰੀ ਬੇਨਤੀ ਹੈ ਇੱਕ ਤਾਂ ਫਿਰ ਮੈਂ ਅਪੀਲ ਕਰਦਾ ਕਿ ਜਿਹੜੀ ਗਲਾਟਾ ਜ਼ਮੀਨ ਇਨਕੁਆਇਰ ਕਰ ਰਹੀ ਆ ਦਾ ਡਟ ਕੇ ਵਿਰੋਧ ਕਰੋ ਕਿ ਜ਼ਮੀਨਾਂ ਅਕੁਆਇਰ ਨਹੀਂ ਹੋਣ ਦੇਣੀਆਂ ਤਿੰਨੀ ਰਹਿ ਗਈ ਜੇ ਪੰਜਾਬ ਕੋਲੇ ਯਾਰ ਕਿੰਨੀ ਕ ਜ਼ਮੀਨ ਬਚੀ ਆ ਪੰਜਾਬ ਕੋਲੇ ਪਜਾਉ ਜ਼ਮੀਨ ਜਿਹੜੀ ਆਪਾਂ ਖੇਤੀਬਾੜੀ ਵਾਲੀ ਤੇ ਪੰਜਾਬ ਖੇਤੀ ਦੇ ਸਿਰ ਤੇ ਜਾਉਂਦਾ ਤੇ ਉਹ ਜ਼ਮੀਨਾਂ ਇਹ ਕਲੌਨੀਆਂ ਚ ਸੜਕਾਂ ਚ ਲੀਹਾਂ ਚ ਆਰਬਨ ਸਟੇਟਾਂ ਦਾ ਬਣ ਲੈਣਗੇ ਸਾਡੇ ਪੱਲੇ ਕੀ ਬਚਣਾ